ਆ ਦੇਖੋ ਪੂਰਾ ਵਧੀਆ ਬਣਿਆ ਹੈ, ਚੀਜ਼ ਚੂਜ਼ ਜੀ ਨਾਲ ਆਉਂਦੀ ਹੈ, ਥੋੜੀ ਚੀਜ਼ ਘਟ ਗਈ ਇਹ ਤੇ, ਪਰ ਐਨ ਵਧੀਆ ਪੂਰਾ। ਆ ਵੀਰ ਦੀ ਮਾਮਾ ਜੀ ਹੁਣੀ ਲੈ ਕੇ ਆਏ ਸੀਗੇ ਇਹ ਖੇਡ, ਇਹਨਾਂ ਵਾਸਤੇ ਦੋ ਲਿਆਏ ਸੀ ਗੁਰਮੇਹਰ ਤੇ ਮਹਾਵੀਰ ਵਾਸਤੇ।
ਇੱਕ ਆਓ ਮਹਾਵੀਰ ਆ ਗੁਰਮੇਹਰ ਨੂੰ
ਆਹ ਗੁਰਮੇਹਰ ਦਾ ਸੈੱਲ ਖਤਮ ਹੋਏ ਨੇ ਕਾਫੀ ਟਾਈਮ ਦੇ ਨੇ, ਪਰ ਇਹ ਹਾਲੇ ਮਾੜੀ ਜਾਨ ਹੈਗੀ ਆ। ਦੇਖੋ ਕਿਵੇਂ ਕਰਦਾ, ਖੜ ਗਿਆ ਤਾਂ ਯਾਰ।
ਹੁਣ ਚੱਲੂਗਾ, ਚਲੋ।
ਹੈਂ, ਆ ਚੱਲ। ਮੂੰਹ ਮਿੱਠਾ ਕਰਾਇਆ ਸੀ?
ਮੂੰਹ ਮਿੱਠਾ ਕਰਾਇਆ ਸੀ ਮੈਂ, ਕਰਾਇਆ।
ਕਰਾਇਆ ਸੀ।
ਕਰਾਇਆ ਸੀ, ਕਰਾਇਆ ਸੀ, ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦਿਨ ਸ਼ਨੀਵਾਰ ਆ ਤੇ ਸੁੱਤੇ ਰਹੇ ਪਹਿਲਾਂ ਦੁਪਹਿਰੇ ਆ ਕੇ, ਕਿਉਂਕਿ ਸ਼ਨੀਵਾਰ ਰੈਸਟ ਕਰਨ ਨੂੰ ਮਿਲ ਜਾਂਦੀ ਹੈ। ਦੁਪਹਿਰੇ ਨੀਂਦ ਬਹੁਤ ਆਉਂਦੀ ਹੈ ਰੋਟੀ ਰੂਟੀ ਖਾ ਕੇ ਚੰਗੀ, ਤੇ ਰੋਟੀ ਸਵਾਦ ਬਹੁਤ ਬਣਾਉਂਦੀ ਹੈਗੀ ਬਲਜਿੰਦਰ, ਉਹਦੇ ਕਰਕੇ ਇੱਕ ਅੱਧੀ ਵੱਧ ਖਾਧੀ ਜਾਂਦੀ। ਅੱਜ ਖੈਰ ਚੌਲ ਬਣਾਏ ਸੀਗੇ ਤੇ ਟੇਸਟੀ ਸੀਗੇ। ਉਹ ਤੋਂ ਬਾਅਦ ਫਿਰ ਨੀਂਦ ਆ ਗਈ ਸਾਨੂੰ, ਸੌਂ ਗਏ, ਬੱਚੇ ਵੀ ਸੌਂ ਗਏ, ਮਹਾਵੀਰ ਨਹੀਂ ਸੌਂਦਾ ਬਸ ਇਕੱਲਾ। ਮੇਰੇ ਫਿਰ ਨਾ ਸੌਣ ਦਿੰਦਾ ਚੱਜ ਨਾਲ, ਸਹੀ ਗੱਲ ਆ।
ਮਹਾਵੀਰ ਨਾ ਸੌਂਦਾ ਨਾ ਸੌਣ ਦਿੰਦਾ,
ਇਹਨੂੰ ਦੱਬ ਲੈਂਦੇ ਜੇ ਤਾਂ ਅਸੀਂ ਧੱਕੇ ਨਾਲ ਦੱਬਣਾ ਪੈਂਦਾ ਕਈ ਵਾਰੀ, ਫੇਰ ਇਹ ਸੌਂ ਜਾਂਦਾ। ਤੇ ਅੱਜ ਅਸੀਂ ਹੁਣ ਦਾਲ ਨੂੰ ਤੜਕਾ ਲਾਇਆ ਫਿਲਹਾਲ, ਦਾਲ ਪਈ ਸੀਗੀ ਬਣੀ ਵਧੀਆ, ਤੜਕਾ ਲਾ ਲਿਆ। ਦਾਲ ਤਾਂ ਕਾਫੀ ਸੀਗੀ, ਪਰ ਮੈਨੂੰ ਲੱਗਿਆ ਜਿਵੇਂ ਖਰਾਬ ਜਿਹੀ ਹੋ ਗਈ। ਫਿਰ ਉਹ ਤੋਂ ਬਾਅਦ ਉਹਨੇ ਕਹਿਣ ਪਿੱਛੇ ਮੈਨੂੰ ਸੁਣਨਾ ਵੀ ਬਹੁਤ ਕੁਝ ਪੈ ਗਿਆ।
ਉਹ ਹਲਦੀ ਘੱਟ ਸੀ ਇਹਨਾਂ ਨੇ ਖਰਾਬ ਕਰਤੀ।
ਗੱਲ ਕੁਝ ਵੀ ਨਹੀਂ ਸੀਗੀ, ਮੈਂ ਇਹੀ ਕਹਿੰਦਾ ਵੀ ਦਾਲ ਦੇਖੀ ਯਾਰ ਖਰਾਬ ਹੋ ਗਈ, ਬਸ ਫਿਰ ਪਤਾ ਹੀ ਆ ਤੁਹਾਨੂੰ। ਤੇ ਹੁਣ ਅਸੀਂ ਲੈ ਕੇ ਆਵਾਂਗੇ ਪੀਜ਼ਾ, ਅਸੀਂ ਘਰੇ ਬਣਾ
ਸਾਡੇ ਬੱਚਿਆਂ ਨੇ ਨਾ ਪਿਛਲੇ ਸਾਲ 9ਵੀਂ ਕਲਾਸ ਦੇ ਵਿੱਚ ਜਿਵੇਂ ਗੁਰਮੇਹਰ ਨੇ ਤੇ 6ਵੀਂ ਕਲਾਸ ਮਹਾਵੀਰ ਨੇ ਵਧੀਆ ਨੰਬਰ ਲਏ ਸੀ। ਇਹ ਕਹਿੰਦੇ ਸਾਨੂੰ ਕੁਝ ਖਵਾ ਦਿਓ, ਉਦੋਂ ਦੇ ਕਹਿੰਦੇ ਸੀ ਅਸੀਂ ਕੁਝ ਖਵਾਇਆ ਨਹੀਂ ਹੈਗਾ। ਤੇ ਜੇ ਬਾਹਰੋਂ
ਮਾੜਾ ਮੋਟਾ ਹੀ ਖਵਾਉਂਦੇ ਸੀ ਜੇ ਕੁਛ ਲਿਆਉਂਦੇ ਸੀ 150 ਦੀ ਚੀਜ਼,
ਅਸੀਂ ਕੁਝ ਖਵਾ ਕੇ ਬੜਾ ਰਾਜੀ ਨਹੀਂ ਹੈਗੇ, ਕਿਉਂਕਿ ਪਤਾ ਹੀ ਆਪਾਂ ਨੂੰ ਹੁਣ ਅੱਜ ਕੱਲ ਵੈਸੇ ਖਾਂਦੇ ਤਾਂ ਹੈਗੇ ਆ, ਪਰ ਇੰਨਾ ਨਹੀਂ ਵੀ ਬਾਹਰੋਂ ਖਾ ਕੇ ਖੁਸ਼ ਨਹੀਂ ਹੈਗੇ ਇੰਨਾ,
ਪਰ ਆਪਾਂ ਸਾਫ਼ ਸੁਥਰੀ ਦੁਕਾਨ ਤੇ ਖਾਂਦੇ, ਜਿਹੜੀ ਆਪਣੇ ਸਰਦਾਰ ਜੀ ਦੀ ਦੁਕਾਨ ਆ ਉੱਥੇ ਹੀ ਖਾਂਦੇ ਆਪਾਂ ਜ਼ਿਆਦਾਤਰ।
ਉਹ ਸਾਫ਼ ਹੁੰਦੀ ਆ। ਪਰ ਅੱਜ ਇਹਨਾਂ ਨੂੰ ਘਰੇ ਅਸੀਂ ਪੀਜ਼ਾ ਬਣਾ ਕੇ ਖਵਾਵਾਂਗੇ, ਘਰੇ ਪੀਜ਼ਾ ਬਣਾ ਦਾਂਗੇ, ਨਾਲੇ ਇਹਨਾਂ ਦਾ ਚਾਅ ਪੂਰਾ ਹੋ ਜੂ, ਨਾਲੇ ਘਰੇ ਬਣਾਵਾਂਗੇ।
ਇਹ ਵੀ ਕੁਛ ਨੇ, ਇਹਨਾਂ ਦਾ ਖਾਣ ਨੂੰ ਚਾਹੀਦਾ ਬਸ ਬੱਚਿਆਂ ਨੂੰ ਤਾਂ ਕੁਛ ਵੀ ਹੋਵੇ ਘਰੇ ਮਿਲ ਜੇ, ਜਦੀ ਬਾਹਰੋਂ ਸਮਾਨ ਸਮੂਨ ਚੰਗਾ ਪਾ ਦਾਂਗੇ, ਮਿਰਚਾਂ ਮੁਰਚਾਂ। ਤੇ ਬਾਕੀ ਥੋੜਾ ਜਿਹਾ ਇੱਕ ਸਿਉਂਕ ਦੀ ਬਹੁਤ ਭਰਮਾਰ ਹੋਈ ਪਈ ਆ ਸਾਡੇ ਘਰੇ,
ਲੋਕਾਂ ਦੇ ਤਾਂ ਸਿਉਂਕ ਜਿਹੜੀ ਹੁੰਦੀ ਆ ਉਹ ਚੜ੍ਹਦੀ ਲੱਕੜ ਤੇ, ਸਾਡੇ ਕੰਧਾਂ ਤੇ ਚੜੀ ਪਈ।
ਕੰਧਾਂ ਤੇ ਹੀ ਖਾਲੀ ਕੰਧ ਤੇ ਸਿਉਂਕ ਚੜੀ ਪਈ ਹੈ, ਇੰਨਾ ਬੁਰਾ ਹਾਲ ਆ। ਦਿਖਾਵਾਂਗੇ ਤੁਹਾਨੂੰ ਬਾਅਦ ਚ। ਤੇ ਇੱਕ ਉਹਦੀ ਦਵਾਈ ਲਿਆਵਾਂਗੇ ਬਾਹਰੋਂ ਜਾ ਕੇ।
ਇਹ ਲੱਕੜ ਨੂੰ ਛੱਡ ਕੰਧਾਂ ਤੇ ਚੜਨ ਲੱਗ ਗਈ,
ਕਹਿੰਦਾ ਪਤਾ ਨਹੀਂ ਕਿੱਧਰੋਂ ਆਉਂਦੀ ਹੈ, ਕੀ ਕਰਦੀ ਕੀ ਆ, ਲੁਕਦੀ ਫਿਰਦੀ ਆ ਅਸਲ 'ਚ ਉਹ
ਇੰਨੀ ਜ਼ਿਆਦਾ ਸਿਉਂਕ ਆ,
ਆਹ ਦੇਖੋ, ਇੱਥੇ ਲੱਗੀ ਸੀਗੀ, ਮੰਮਾ ਨੇ ਤਾਰਤੀ ਇੱਥੇ।
ਬਹੁਤ ਸਿਉਂਕ ਆ, ਬਹੁਤ ਜ਼ਿਆਦੇ।
ਕੰਧਾਂ ਤੇ ਫਿਰੀ ਜਾਂਦੀ ਹੈਗੀ, ਟਾਇਲਟ ਬਾਥਰੂਮ 'ਚ, ਨਾਲੇ ਉੱਥੇ ਕੋਈ ਲੱਕੜ ਨਹੀਂ ਲੱਗੀ ਹੋਈ, ਉੱਥੇ ਲੱਗੀ ਜਾਂਦੀ ਹੈਗੀ ਵਾਧੂ।
ਆਂਟੀ ਹੁਣ ਅਸੀਂ ਸਮਾਨ ਲੈ ਕੇ ਆਵਾਂਗੇ, ਹੁਣ ਅਸੀਂ ਬਾਹਰ ਜਾਵਾਂਗੇ। ਬਾਹਰ ਇਸ ਵੇਲੇ ਸ਼ਾਮ ਦੇ ਨੂੰ ਜਿਹੜੀ ਸਬਜ਼ੀ ਹੁੰਦੀ ਆ ਉਹ ਵੀ ਸਸਤੀ ਮਿਲ ਜਾਂਦੀ ਆ।
ਬਹੁਤ ਸਸਤੀ ਮਿਲ ਜਾਂਦੀ ਹੈ।
ਕੱਲ ਬਹੁਤ ਸਸਤੀ ਸੀਗੀ, ਆਪਾਂ ਉਹ
ਹਾਂ, ਸ਼ਾਮ ਨੂੰ ਮਤਲਬ 20-20 ਰੁਪਏ ਕਿਲੋ ਹੀ ਦੇ ਰਹੇ ਸੀਗੇ ਕੱਦੂ ਕੁੱਦੂ ਜਾਂ ਟਿੰਡੋ ਟਾਂਡੋ ਆਮ ਰੇਟ, ਨਹੀਂ ਤਾਂ 50-50 ਤੋਂ ਘੱਟ ਗੱਲ ਨਹੀਂ ਕਰਦੇ।
ਕੋਈ 20 ਰੁਪਏ ਕੋਈ 10 ਰੁਪਏ ਸਬਜ਼ੀ ਬਹੁਤ ਸਸਤੀ ਹੁੰਦੀ ਆ। ਹੁਣ ਅਸੀਂ ਬਾਹਰ ਜਾਵਾਂਗੇ ਤੇ ਸਬਜ਼ੀ ਲਿਆਵਾਂਗੇ, ਦਿਨ ਤਾਂ ਸਬਜ਼ੀ ਬਹੁਤ ਮਹਿੰਗੀ ਹੁੰਦੀ ਆ। ਤੇ ਨਾਲੇ ਸ਼ਿਮਲਾ ਮਿਰਚ ਲਿਆਵਾਂਗੇ ਉਹਦੇ ਵਿੱਚ ਪਾਉਣ ਨੂੰ ਪੀਜ਼ੇ ਉੱਤੇ।
ਰੰਗ ਬਰੰਗੀ ਵੀ ਲਿਆਵਾਂਗੇ ਇੱਕ ਅੱਧੀ।
ਜਦੋਂ ਗੁਰਮੇਹਰ ਆ ਗਿਆ ਉਦੋਂ ਜਾਵਾਂਗੇ, ਗੁਰਮੇਹਰ ਟਿਊਸ਼ਨ ਤੋਂ ਆਉਣ ਵਾਲਾ ਹੀ ਹੈ, ਫਿਰ ਉਹ ਘਰੇ ਵੇਟ ਕਰਨੀ ਪਊ ਸਾਡੀ, ਨਾਲੇ ਕਿ ਬਾਹਰ ਬੈਠਣਾ ਪਊ, ਮੱਛਰ ਹੁੰਦਾ ਬਾਹਰ, ਉਹਨੂੰ ਨਾਲ ਲੈ ਕੇ ਜਾਵਾਂਗੇ। ਫਿਰ ਐਂ ਹੁੰਦਾ ਵੀ ਜਿੰਨਾ ਮਰਜ਼ੀ ਟਾਈਮ ਲੱਗ ਜਾਵੇ, ਨਹੀਂ ਫਿਰ ਟੈਨਸ਼ਨ ਰਹਿੰਦੀ ਹੈ ਪਿੱਛੇ ਉਹਦੀ ਵੀ।
ਹੁਣ ਟਾਈਮ ਤਾਂ ਹੋ ਗਿਆ ਉਹਦਾ ਹੁਣ ਦਾ।
ਆ ਦੇਖੋ ਮਹਾਂਵੀਰ ਦੀ ਮਾਮਾ ਜੀ ਹੁਣੀ ਲੈ ਕੇ ਆਏ ਸੀਗੇ ਖੇਡ, ਇਹਨਾਂ ਵਾਸਤੇ ਦੋ ਲਿਆਏ ਸੀ ਗੁਰਮੇਹਰ ਤੇ ਮਹਾਂਵੀਰ ਵਾਸਤੇ।
ਇਹ ਨਾਨਕੇ ਲੈ ਕੇ ਆਏ ਸੀ ਇਹਨਾਂ ਦੇ। ਇੱਕ ਆਓ ਮਹਾਂਵੀਰ ਆ ਗੁਰਮੇਹਰ ਨੂੰ
ਆਹ ਗੁਰਮੇਹਰ ਦਾ ਸੈੱਲ ਖਤਮ ਹੋਏ ਨੇ ਕਾਫੀ ਟਾਈਮ ਦੇ ਨੇ, ਪਰ ਇਹ ਹਾਲੇ ਮਾੜੀ ਜਾਨ ਹੈਗੀ ਆ। ਦੇਖੋ ਕਿਵੇਂ ਕਰਦਾ, ਖੜ ਗਿਆ ਤਾਂ ਯਾਰ।
ਹੁਣ ਚੱਲੂਗਾ।
ਹੈਂ, ਆਹ ਚੱਲ ਪਿਆ ਮਾੜਾ
ਚਲੋ
ਨਾ ਪਹਿਲੇ ਪੱਕ ਚੱਲੂ।
ਮੋਟਾ ਚੱਲਦਾ। ਆਹ ਦੇਖੋ ਮਾੜੀ ਮੋਟੀਆਂ ਟਪੂਸੀਆਂ ਲਾਉਂਦਾ ਇਹ।
ਚੱਲ ਪਿਆ,
ਹੁਣ ਨਿਆਣੇ ਵੱਡੇ ਹੋ ਗਏ, ਹੁਣ ਇਹ ਪਏ ਆ ਸਾਡੇ।
ਚੱਲ ਪਾ। 3 ਸਾਲ ਹੋ ਗਏ, 3 ਸਾਲ।
3 ਸਾਲ ਤੋਂ ਮੈਂ ਕਹਿੰਦਾ ਜ਼ਿਆਦਾ ਹੀ ਹੋ ਗਏ ਯਾਰ।
ਨਹੀਂ ਹੋਏ।
ਆ ਵੀ ਚੱਲਦਾ, ਇਹ ਨਹੀਂ ਚੱਲਦਾ, ਇਹਦੇ ਸੈੱਲ ਜ਼ਿਆਦਾ ਖਤਮ।
ਇਹ ਨਹੀਂ ਚੱਲਦਾ, ਇਹ ਸੈੱਲ ਕੱਢ।
ਨਹੀਂ ਸੈੱਲ ਪੈ ਕੇ ਚੱਲ ਪੈਣਾ ਆ ਫਿਰ ਸਿਰ ਬਹਾ ਲਾ ਮਹਾਂਵੀਰ ਆ ਜਾ।
ਇਹਦਾ ਪੂਰੀ ਐ ਪੁੱਠੀ ਛਾਲ ਮਾਰਦੇ। ਮਹਾਂਵੀਰ ਕਿਵੇਂ ਛਾਲ ਮਾਰਦੇ ਹੁੰਦੇ ਇਹ?
ਉਹ ਸੈੱਲ ਜਦੋਂ ਆਉਣਗੇ ਨਵੇਂ ਨਾ, ਉਦੋਂ ਕਰਨੀ ਆਈ
ਹਾਂ, ਕਿਵੇਂ ਮਾਰਦਾ ਹੁੰਦਾ, ਕਿਵੇਂ ਘੁੰਮਦਾ ਹੁੰਦਾ ਇਹ ਫਿਰ?
ਉਹ ਮਹਾਂਵੀਰ ਵਾਂਗੂ ਪੁੱਠੀ
ਘੁੰਮ ਜਾਂਦਾ
ਐ ਘੁੰਮ ਕੇ ਐ ਸਿੱਧਾ ਹੁੰਦਾ ਹੁੰਦਾ ਇਹ ਛਾਲ ਮਾਰ।
ਛਾਲ ਮਾਰੂਗਾ, ਜਿਵੇਂ ਮਹਾਂਵੀਰ ਪੁੱਠੀ ਛਾਲ ਮਾਰਦਾ।
ਇਹਦੇ ਤਾਂ ਇਹੀ ਕੰਮ ਨੇ ਬਸ। ਹਾਂ, ਆ ਸਾਰਾ ਸਮਾਨ ਅਸੀਂ ਆ ਦੇਖੋ ਪਿੱਛੋਂ ਸਿਉਂਖ ਨੇ ਬੁਰਾ ਹਾਲ ਕਰ ਰੱਖਿਆ, ਖਾਲੀ ਕਰ ਰੱਖਿਆ ਨੇ। ਆ ਸਾਰਾ ਸਮਾਨ ਕੱਢੀ ਬੈਠੇ ਆ, ਲਿਫਾਫਾ ਭਰ ਰੱਖਿਆ ਸਮਾਨ ਦਾ ਇੱਧਰ। ਚੱਲ ਸਿਰ ਬਾਹਰ ਆ ਜੇ ਤਾਂ ਫਿਰ ਪੀਜ਼ਾ ਪੂਜ਼ਾ ਖਾਣਾ ਛੇਤੀ।
ਜੀ।
ਉਂਗਾ ਤੇ ਲਿਆ।
ਹੈਂ, ਵਾਲ ਸੁੱਕ ਲੈਣੇ ਥੋੜੀ ਦੇਰ ਹੋਰ।
ਸੁੱਕ ਗਏ।
ਨਹੀਂ ਸੁੱਕੇ, ਗਿੱਲੇ ਆ ਸਾਰੇ ਵਾਲ ਤਾਂ ਨੁੱਚੜਦੇ ਆ ਹਲੇ।
ਨਹੀਂ ਚੜਦੇ, ਦੇਖੋ।
ਮੈਨੂੰ ਪਹਿਲਾਂ ਹੀ ਪਤਾ ਚੱਲ ਗਿਆ ਸੀ ਮੰਮਾ ਕਹਿੰਦੇ ਪੁੱਛਣਗੇ ਤਾਂ ਸਹੀ ਨਹੀਂ ਗਏ।
ਗੁਰਮੇਹਰ ਟਿਊਸ਼ਨ ਤੋਂ ਆ ਗਿਆ ਤੇ ਇਹ ਕਹਿੰਦਾ, ਇਹਨੂੰ ਪਤਾ ਨਹੀਂ ਸੀਗਾ, ਕਹਿੰਦਾ ਵੀ ਮੈਗੀ ਬਣਾਈ ਹੈ ਅੱਜ। ਉਸ ਕਿਹਾ ਵੀ ਠੀਕ ਹੈ, ਮੈਗੀ ਖਾਣੀ ਹੈ, ਮੈਗੀ ਖਾਣੀ ਹੈ। ਮਹਾਂਵੀਰ ਕਹਿੰਦਾ ਓਏ ਚੁੱਪ ਕਰ ਜਾ। ਮੈਂ ਚੱਲੇ ਆਂ ਅਸੀਂ ਬਾਹਰ, ਹੁਣ ਗੱਡੀ ਲੈਣ ਚੱਲੇ ਨੇ। ਬਣ ਗਿਆ ਸਭ। ਦੇਖੋ ਸਾਡੇ ਹਰਿਆਲੀ।
ਆ ਵੀ ਆ ਰਹੀ ਹੈ ਵੈਸਟੀਬਲ ਵੀ, ਲਾਈਟਾਂ ਵੀ ਔਨ ਹੋ ਗਈਆਂ।
ਅੱਛਾ ਅੱਛਾ,
ਦਿਖਾਓ ਲਾਈਟਾਂ।
ਨਾ ਨਾ ਨਾ,
ਮੇਰੀ ਫੋਟੋ ਖਿੱਚੀ ਜਾਂਦਾ ਇਹ।
ਫੇਰ ਕੀ ਆ
ਮੇਰਾ ਫੋਨ ਉੱਧਰ
ਇਹਨੂੰ ਫੋਨ ਹੱਥ 'ਚ ਫੜਾ ਦਿਓ।
ਮਜ਼ਾਕ।
ਲਿਆ।
ਹਨੇਰਾ ਬਹੁਤ ਕਰ ਲਿਆ ਪਾਪਾ, ਅੰਕਲ ਨਾਲ ਗੱਲਾਂ ਕਰਨ ਲੱਗ ਗਏ ਨਾ, ਹਨੇਰਾ ਹੋ ਗਿਆ।
ਮੇਰਾ ਫੋਨ ਮੈਂ ਚਾਰਜ ਚਾਰਜ ਮੇਰਾ ਫੋਨ।
ਚੱਲ
ਫਿਰ ਕਦੇ ਲੈ ਲੈਣਾ ਮੈਂ ਆਈਫੋਨ, 15। ਹੁਣ ਤੈਨੂੰ ਹੁਣ ਨਾ ਜਾ ਕੇ ਦਵਾ ਲਿਆਵਾਂ ਮੈਂ।
ਚਲੋ ਜੀ, ਕੰਪਲੈਕਸ ਪਹੁੰਚ ਗਿਆ। ਦੇਖੋ ਇੱਥੇ ਲਵਾਰਜੀ ਲਿਖਿਆ।
ਕਿੰਨਾ ਘੱਟਾ ਟ੍ਰੈਫਿਕ ਕਿੰਨਾ ਹੈ ਨਾ
ਰੋਜ਼ ਹੀ ਨਹੀਂ ਹੁੰਦੀ ਸ਼ਾਮ ਨੂੰ ਤਾਂ।
ਉਹਨਾਂ ਦੁਕਾਨ ਤੇ ਜਾ ਕੇ ਕੀ ਹੈ ਇਹਦੇ।
ਪੌਦਾ ਪੱਤਾ ਰੱਖਦੇ ਆ।
ਉਹ ਕੌਣ ਗਿਆ ਆ ਰਿਹਾ
ਉਹ ਇੰਨਾ ਕੁਝ ਕੀ ਤੇਲ ਪਾਉਣ ਲੱਗੇ ਸੀਗੇ ਗੱਡੀ 'ਚ।
ਹੈਂ?
ਚਲੋ
ਸ਼ਿਮਲਾ ਮਿਰਚ ਵਧੀਆ ਨਹੀਂ ਲੈ ਕੇ ਆਏ ਗੁਰਮੇਹਰ ਦੇਖ ਕੇ।
ਉਹ ਤਾਂ ਬਾਹਰੋਂ ਦੇਖੀ ਹੁੰਦੀ ਹਾਂ।
ਹਾਂਜੀ, ਸ਼ਿਮਲਾ ਮਿਰਚ ਲਿਆਏ ਅੱਧਾ ਕਿਲੋ ਤੇ
ਥੋੜੇ ਬਰੀਕ ਹੋਰ ਕਰ ਲਓ ਮਿਰਚ ਨੂੰ, ਵਧੀਆ ਲੱਗੂ। ਇੰਨਾ ਮੋਟਾ ਵਧੀਆ ਨੀ ਲੱਗਣੀ ਸੀ ਉਹਨਾਂ ਮਿਰਚ।
ਲਿਆਏ ਚੀਜ਼, ਬਸ ਹੋਰ ਕੁਛ ਨਹੀਂ ਲੈ ਕੇ ਆਏ।
ਬਾਕੀ ਸਮਾਨ ਘਰ
ਆ ਰੂਹ ਅਫਜ਼ਾ ਲੈ ਕੇ ਆਏ ਨੇ ਦੁੱਧ ਚ ਪਾ ਕੇ ਪੀਣ ਨੂੰ ਬੱਚਿਆਂ ਦੇ, ਤੇ ਬਾਕੀ ਸਮਾਨ ਪਿਆਜ਼ ਟਮਾਟਰ ਘਰੇ ਹੁੰਦੇ ਨੇ।
ਆ ਦੇਖ ਲੈ ਸਹੀ ਬਾਰੇ ਬਾਈ।
ਹਜੇ ਕੁਛ ਨਹੀਂ ਕਰਨਾ, ਮੈਂ ਵੇਟ ਕਰ ਲਾ। ਉਹ ਤਾਂ ਸਮਝ ਕੀ ਕੀਤਾ ਸੀ ਤੂੰ? ਪਿਆਜ਼ ਕੱਢੋ ਚ।
ਫੁਲਾਉਣ ਲੱਗੇ। ਕਿੰਨੇ ਕਿਲੋ ਦੇਖਦੇ ਆ ਬਾਰੇ?
ਚਲੋ ਚਲੋ।
ਚਲੋ ਕਰੋ ਤਿਆਰੀ ਕਰਾਓ।
ਕਿੰਨੇ ਕੁ ਟਾਈਮ?
ਇਹ ਸ਼ਿਮਲਾ ਮਿਰਚ ਕੱਟਣਾ ਨੂੰ ਪਿਆਜ਼ ਕੱਟ ਲੈਂਦੇ।
ਆ ਥੱਲੋਂ ਕਾਗਜ਼ ਐ ਨਾ ਸਿੱਟੋ, ਚੱਕੋ ਇਹਨੂੰ, ਕਾਗਜ਼ ਨੂੰ ਇੱਥੇ ਸਿੱਟਣੇ ਲੈ ਚੱਕੋ ਇੱਥੋਂ।
ਜੀ।
ਇਹਨਾਂ ਨੂੰ ਤਾਂ ਆਏਂ ਆ ਵੀ ਬਣਿਆ ਬਣਾਇਆ ਸਾਡੇ ਮੂੰਹ 'ਚ ਪੈ ਜਾਏਗਾ ਫਟਾਫਟ, ਕਾਹਲੀ ਹੋ ਗਈ।
ਪੁਆਇੰਟ।
ਲਿਆ।
ਕਿੰਨੇ?
ਦੋ ਦੇ, ਇੱਕ ਹੋਰ ਦੇ ਦੇ ਬਸ।
ਵੱਡਾ।
ਬਸ ਮੈਂ ਤਾਂ ਚੀਜ਼ ਆਏ ਆ।
ਉਹ ਬਰੀਕ ਜ਼ਿਆਦਾ ਨਾ ਕਰਦੇ, ਦੇਖੋ ਮਾੜਾ ਜਿਹਾ।
ਵੈਸੇ ਹੁਣ ਆਪ ਹੀ ਆਪਾਂ ਨੂੰ ਘਰੇ ਬਣਾਉਣਾ ਚਾਹੀਦਾ, ਬਣ ਜਾਂਦਾ।
ਇਹ ਕਾਹਦਾ ਬਣਦਾ ਇਹ? ਮਾਈਕ੍ਰੋਵੇਵ 'ਚ ਹਰ ਚੀਜ਼ ਬਣ ਸਕਦੀ ਹੈ, ਆਪਾਂ ਬਿਸਕਟ ਵਗੈਰਾ ਵੀ ਬਣਾ ਸਕਦੇ ਹੈਗੇ।
ਇਹਦੇ ਮਾਈਕ੍ਰੋਵੇਵ 'ਚ ਨਹੀਂ ਤਾਂ ਆਟਾ ਗੁੰਨ ਕੇ ਬਣਦਾ।
ਆਹ ਦੇਖੋ, ਸਾਰਾ ਕੁਝ ਲਿਖਿਆ ਕੀ ਬਣਨਾ, ਬਾਰਬੀਕਿਊ ਵੀ ਬਣਦਾ।
ਹਾਂ,
ਨਾਲੇ ਤਾਂ ਬਾਹਰ ਮਹਿੰਗਾ ਮਿਲਦਾ ਸਮਾਨ ਤੇ ਨਾਲੇ ਸਾਫ ਸਫਾਈ ਦਾ ਪਤਾ ਨਹੀਂ ਹੁੰਦਾ। ਆ ਘਰੇ ਸਸਤਾ ਬਣ ਜਾਣਾ। ਸ਼ਿਮਲਾ ਮਿਰਚਾਂ ਆ ਗਈਆਂ ਅੱਧਾ ਕਿਲੋ, ਪਿਆਜ਼ ਪਿਊਜ਼ ਘਰੇ ਹੁੰਦੇ ਹੀ ਨੇ ਆਪਣੇ ਕੋਲ।
ਪਰ ਐ ਇੱਥੇ ਲੁੱਟ ਬਹੁਤ ਕੀਤੀ, 20 ਰੁਪਏ ਕਿਲੋ ਮਿਰਚਾਂ ਹੈਗੀਆਂ ਇਹ ਮਿਲਦੀਆਂ ਆਮ, ਇੱਥੇ 40 ਮਿਲ ਰਹੀਆਂ ਨੇਗੀਆਂ, ਇੱਥੇ ਅੱਧਾ ਕਿਲੋ ਮਿਲੀਆਂ ਨੇ 20 ਦੀਆਂ।
ਇਹ ਤਾਂ RCF ਕਰਕੇ ਸਬਜ਼ੀ ਮਹਿੰਗੀ ਆ।
ਪਰ ਪਾਪਾ, ਪਰ ਇੱਕ ਗੱਲ ਹੈ, ਜੇ ਆਪਾਂ ਬਣਿਆ ਬਣਾਇਆ ਲੈ।
ਸਬਜ਼ੀ ਇਹ ਤੇ ਕਿਸਾਨ ਭਰਾ ਆਉਂਦੇ ਆ ਇੱਥੋਂ ਆਪਣੇ ਪਿੰਡ ਤੋਂ ਨੇੜੇ ਹੀ, ਉਹ ਆ ਕੇ ਥੱਲੇ ਬਹਿ ਕੇ ਵੇਚਦੇ ਹੁੰਦੇ ਨੇ। ਅਸੀਂ ਉਦੋਂ ਹੀ ਲੈ ਕੇ ਆਉਂਦੇ ਆ ਸਬਜ਼ੀ, ਪੰਜਾਬੀ ਵੀਰ ਹੁੰਦੇ ਜਿਹੜੇ। ਪਰ ਉਹਨਾਂ ਕੋਲ ਸ਼ਿਮਲਾ ਮਿਰਚ ਨਹੀਂ ਹੁੰਦੀ, ਉਹਨਾਂ ਕੋਲ ਕੱਦੂ ਹੁੰਦੇ ਨੇ, ਤੋਰੀਆਂ ਹੁੰਦੀਆਂ, ਭਿੰਡੀਆਂ ਹੁੰਦੀਆਂ ਨੇ।
ਭਿੰਡੀ ਵੱਧ ਤੋਂ ਵੱਧ ਕਰੇਲੇ ਹੁੰਦੇ ਆ ਨਾ, ਖੀਰੇ ਖੂਰੇ ਹੁੰਦੇ ਆ।
ਹਾਂ, ਉਹ ਅਸੀਂ ਉੱਥੋਂ ਲੈ ਕੇ ਆਉਂਦੇ ਉਹਨਾਂ ਤੋਂ ਹੀ, ਪੰਜਾਬੀ ਭਰਾਵਾਂ ਤੋਂ ਹੀ।
ਹਾਂ ਹਾਂਜੀ, ਸਪੈਸ਼ਲਿਸਟ ਆ ਗਿਆ ਜੀ ਹੁਣ ਪਿਆਜ਼ ਕੱਟਣ ਵਾਲਾ ਬੰਦਾ। ਨੇਰੀਆਂ ਲਿਆ ਰਹੇ ਨੇ ਪਿਆਜ਼ਾਂ ਦੀਆਂ,
ਗੁਰਮੇਲ ਸਿੰਘ ਮਿਰਚ ਕੱਟ ਰਿਹਾ, ਸ਼ਿਮਲਾ ਮਿਰਚ। ਕਹਿੰਦਾ ਮੈਂ ਬਰੀਕ ਬਰੀਕ ਕੱਟੂੰਗਾ ਤੇ ਇਹ ਘੱਟ ਰੈਸਟ ਕਰ ਰਹੀ ਹੈ, ਕੋਲ ਖੜ ਕੇ ਦੇਖ ਰਹੀ ਹਾਂ ਇਹਨਾਂ ਨੂੰ।
ਲੰਬੜਦਾਰੀ ਕਰ ਰਹੀ ਹੈ ਇਹ।
ਸਾਡੇ ਨਾ ਇਗਨੋਰ ਕਰਿਓ, ਆ ਸਾਡੇ ਸੈਲਫ ਜਿਹੜੀ ਆ ਛੋਟੀ ਆ, ਜੇ ਥੋੜਾ ਜਿਹਾ ਸਮਾਨ ਤੁਹਾਡੇ ਵੇਖੋ ਚੀਜ਼ਾਂ ਵੱਧ ਜਾਂਦੀਆਂ ਨੇ, ਭਰ ਜਾਂਦੀ ਆ।
ਜਗ੍ਹਾ ਘੱਟ ਆ ਨਾ ਕਿਚਨ, ਕੀ ਕਰੀਏ, ਸਰਕਾਰੀ ਕੁਆਟਰ ਕਰਕੇ ਨਾ
ਜਗ੍ਹਾ ਘੱਟ ਆ, ਅਸੀਂ ਐਡਜਸਟ ਕਰ ਰਹੇ ਆ। ਜਿਵੇਂ ਹੁਣ ਜਗ੍ਹਾ ਹੀ ਹੈ ਨਹੀਂ ਇੱਥੇ, ਸਾਰਾ ਸਮਾਨ ਰੱਖਣਾ ਪੈਂਦਾ, ਉਹਨੇ ਭਰ ਜਾਂਦਾ ਉਹਨੇ ਕੁ ਨਾਲ ਹੀ।
ਇੱਥੇ ਐਂ ਗਾਈ ਪਿਆ ਰਹਿੰਦਾ ਹਮੇਸ਼ਾ।
ਨਹੀਂ, ਆਏ ਨਹੀਂ ਕੱਟਣੇ ਇਹ ਥੋੜੀ ਐ ਕੱਟਣੇ ਤੁਸੀਂ, ਹੈ ਨਹੀਂ ਸਪੈਸ਼ਲ।
ਹਾਂ, ਹੋਰ ਕਿਵੇਂ ਕੱਟਣੇ? ਲੰਬੇ ਪਿਆਜ਼ ਕੱਟਣੇ ਹੁੰਦੇ ਆ? ਲੰਬੇ ਤਾਂ ਕੱਟੇ ਹੀ ਗਏ ਫਿਰ।
ਹਾਂਜੀ, ਨਹੀਂ, ਇਹ ਤਾਂ ਮੈਨੂੰ ਕੱਟਣੇ ਆਉਂਦੇ ਆ, ਛੋਟੇ ਨਹੀਂ ਕੱਟੀਦੇ ਹੁੰਦੇ ਪਿਆਜ਼।
ਛੋਟੇ। ਕੱਟੋ ਕੱਟੋ ਫਿਰ।
ਪਿਆਜ਼ ਐ ਟੁਕੜੇ ਚ ਕੱਟੀਦੇ ਹੁੰਦੇ ਆ।
ਓਕੇ ਓਕੇ, ਚਲੋ ਕੱਟੋ ਫਿਰ, ਪਾਓ ਪਿਆਜ਼ ਪਾਓ, ਕੱਟੋ ਕੱਟੋ।
ਤੁਸੀਂ ਇਹਨਾਂ ਤੁਹਾਨੂੰ ਇਹ ਕੰਮ ਕਿੱਥੇ ਆਉਂਦੇ ਨੇ?
ਮੈਨੂੰ ਪਤਾ ਨਹੀਂ ਸੀ ਨਾ ਫਿਰ, ਮੈਂ ਤਾਂ ਬਰੀਕ, ਮੈਨੂੰ ਤਾਂ ਇੱਕੋ ਹੀ ਆਉਂਦੇ ਆ ਕੱਟਣੇ, ਇੱਕੋ ਹੀ ਤਰੀਕਾ ਉਹੀ ਲੱਗ ਜਾਂਦਾ ਮੈਂ ਕੱਟਣਾ।
ਪੀਜੇ ਵਿੱਚ ਤਾਂ ਇਹੋ ਜਿਹੇ ਹੁੰਦੇ ਨੇ।
ਚਲੋ ਪਾ ਦਿਓ ਜਿਹੇ ਜਿਹੇ ਪਾਉਣੇ ਆ। ਪੀਜੇ ਕਢਾ ਦੋ ਸਾਰੇ ਹਨਾ, 20 ਕੱਢਦੀ ਵਿੱਚੋਂ।
ਇੰਨੀ ਵਧੀਆ ਹੁੰਦੀ ਹੈ, ਠੀਕ ਆ।
ਕੀ ਕਹਿੰਦਾ, ਪੱਖਾ ਲਾਓ?
ਪਾਪਾ ਕਹਿੰਦਾ ਪੱਖਾ ਲਾਇਓ।
ਪੱਖੇ 'ਚ ਫਿਰ ਆਵਾਜ਼ ਨਹੀਂ ਕਲੀਅਰ ਆਉਂਦੀ ਹੈਗੀ ਇਹਦੇ ਵਿੱਚ, ਵੀਡੀਓ 'ਚ ਡਿਸਟਰਬੈਂਸ ਹੁੰਦੀ ਹੈ ਜ਼ਿਆਦਾ, ਤਾਂ ਬੰਦ ਕੀਤਾ ਹੋਇਆ
ਨਹੀਂ, ਇਹਨੂੰ ਏਸੀ ਲਵਾ ਦਿਓ।
ਕਿਚਨ 'ਚ।
ਹਾਂ,
ਔਰ ਫਿਰ ਚੁੱਲ੍ਹੇ ਠੰਡੇ ਹੀ ਰਿਹਾ ਕਰਨਗੇ, ਸਵੇਰ ਦੀ ਰੋਟੀ 10 ਵਜੇ ਮਿਲਿਆ ਕਰੂਗੀ ਰਾਤ ਦੇ।
ਮਹਾਵੀਰ ਨੂੰ ਤਾਂ ਮਹੀਨੇ ਚ ਇੱਕ ਵਾਰੀ ਵੜਨਾ ਹੁੰਦਾ, ਇਹਨੂੰ ਲੋੜ ਆ, ਮੈਨੂੰ ਤਾਂ ਲੋੜ ਨਹੀਂ।
ਸਹੀ ਗੱਲ ਆ।
ਅੱਜ ਗਰਮੀ ਘੱਟ ਹੈ ਵੈਸੇ ਨਾ, ਮੈਨੂੰ ਤਾਂ ਇਹ ਲੱਗਦਾ।
ਗਰਮੀ ਅੱਜ ਬਹੁਤ ਘੱਟ ਆ।
ਅੱਗੇ ਤਾਂ ਰਸੋਈ 'ਚ ਖੜ ਨਹੀਂ ਹੁੰਦਾ, ਅੱਜ ਤਾਂ ਮਤਲਬ ਪਸੀਨਾ ਨਹੀਂ ਆ ਰਿਹਾ। ਪਿਆਜ਼ ਕੌੜੇ ਆ ਨਾ, ਅੱਖਾਂ 'ਚ ਪਾਣੀ ਆ ਗਿਆ।
ਕੱਲ ਮੀਂਹ ਮੂੰਹ ਚੰਗਾ ਪਿਆ ਨਾ ਕੱਲ, ਇੱਥੇ ਹਵਾ ਹਨੇਰੀ ਚੱਲੀ ਹੈਗੀ।
ਫਿਰ ਵਿਆਹ ਤੋਂ ਬਾਅਦ ਪਿਆਜ਼ ਕਿਵੇਂ ਕੱਟਿਆ ਕਰੇਗਾ?
ਮੈਂ ਥੋੜਾ ਨਾ ਕੱਟਣੇ।
ਕੌਣ ਕੱਟੂ?
ਕੱਟਣੇ ਪੈਣਗੇ, ਮੈਨੂੰ ਨਹੀਂ ਕੱਟਣੇ ਪੈਂਦੇ।
ਇਧਰ
ਘਰ ਵਾਲੀ ਕਿਉਂ ਕੱਟੂ?
ਤੂੰ ਕਿਹਦਾ ਵਿਚਾਰਾ?
ਤੈਨੂੰ ਹੀ ਕੱਟਣੇ ਪੈਣੇ ਆ। ਕਹਿੰਦਾ ਘਰ ਵਾਲੀ ਕੱਟੂ।
ਹਾਂ, ਤੁਹਾਡਾ ਪਿਓ ਨਹੀਂ ਕੱਟਦਾ ਕਿ ਤੁਸੀਂ ਨਹੀਂ ਕੱਟੋਗੇ?
ਜੇ ਤੂੰ ਹੈਲਪ ਕਰਾ ਦਿਆ ਕਰੇਗਾ ਫਿਰ ਕੀ ਹੋਊ ਉਹਦੀ?
ਹੈਲਪ ਕਰਾਉਣ ਨਾਲ ਕੁਝ ਨਹੀਂ ਹੁੰਦਾ ਹੁੰਦਾ।
ਦੱਸੀ ਇਹ ਹੁਣ ਤਾਂ ਨਾ ਸੋਚਿਓ ਵੀ ਉਹੀ ਕੱਟੂ, ਕੰਮ ਵਾਲੀ ਥੋੜੀ ਆ ਉਹ।
ਵਿਆਹ ਹੀ ਨਹੀਂ ਕਰਾਉਣਾ।
ਮੇਰੇ ਵੇਖਦਾ ਵਿਆਹ ਹੀ ਨਹੀਂ ਕਰਾਉਣਾ, ਤੂੰ ਤਾਂ ਭੱਜਿਆ ਫਿਰੇਂਗਾ।
ਹਾਂ, ਇਹ ਸਭ ਤੋਂ ਪਹਿਲਾਂ ਮਿਲੂਗਾ ਵੀ ਮੇਰਾ ਕਰ ਦੋ ਪਹਿਲਾਂ। ਲਓ ਜੀ, ਰਾ ਮਟੀਰੀਅਲ ਹੋ ਗਿਆ ਤਿਆਰ।
ਟਮਾਟਰ ਪਾਉਣਾ ਨਹੀਂ? ਟਮਾਟਰ ਨਹੀਂ ਪਾਉਣਾ?
ਟਮਾਟਰ ਮੇਰੇ ਵਾਲੇ ਚ ਨਾ ਪਾਇਓ, ਆਪਦੇ ਵਾਲੇ ਚ ਪਾ ਲਓ ਜੇ ਪਾਉਣਾ ਤੁਸੀਂ, ਅੱਡ ਰੱਖ ਲਓ।
ਅੱਧਾ ਟਮਾਟਰ ਲੈ ਕੇ ਆਈ, ਅੱਖਰੇ ਟਮਾਟਰ ਲਿਆ ਦੋ ਮੈਨੂੰ ਫਿਰ, ਮੈਂ ਆਪ ਚ ਪਾ ਲੂੰ ਅੱਧਾ।
ਲਿਆਉਣਾ। ਫਰਿੱਜ ਸਾਫ਼ ਆ ਆਪਣੀ? ਵਿੱਚੋਂ ਵੀਡੀਓ ਚ ਆਜੂ ਵਧੀਆ। ਹਾਂ ਬਈ, ਸਾਫ਼ ਆ ਘਰ।
ਸਾਫ ਆ ਫਿਰ ਅੱਜ
ਹਾਂ, ਵਧੀਆ ਵਧੀਆ। ਅੱਧਾ ਤਾਂ ਹੈ ਨਹੀਂ ਹੁਣ, ਇੱਕੋ ਹੀ ਆ, ਕੱਟਣਾ ਪੈਣਾ ਆ।
ਇੱਕ ਲਿਆ ਦੋ।
ਬੇਸਣ ਬੂਸਣ ਤਾਂ ਨਹੀਂ ਪਾਉਣਾ ਵਿੱਚ?
ਉਹ ਅੰਦਰ ਕਰੀਦਾ ਹੁੰਦਾ ਪਹਿਲਾਂ, ਸਿੱਖ ਲਓ ਤੁਸੀਂ ਮੇਰੇ ਤੋਂ ਕੰਮ।
ਉਹਨੇ ਆਪੇ ਹੋ ਜਾਣਾ ਸੀ। ਮੈਨੂੰ ਆਉਂਦਾ ਇੰਨਾ, ਮੈਂ ਕਿਹੜਾ ਕਦੇ ਫਰਿੱਜ ਖੋਲਿਆ। ਆ ਲਓ।
ਤੁਸੀਂ ਵੀ ਨਹੀਂ ਪਾਉਣਾ ਨਿਆਣੇ ਹੋ?
ਥੋੜਾ
ਤੂੰ ਪਾਉਣਾ ਟਮਾਟਰ?
ਮੈਨੂੰ
ਖਾਣਾ ਹੀ ਹੈ, ਢਿੱਡ 'ਚ ਹੀ ਜਾਣਾ, ਇੱਥੇ ਮਰਜ਼ੀ ਸੱਟ ਲਓ।
ਹੋਰ ਥੋੜਾ ਪਾ
ਸਹੀ ਗੱਲ ਆ। ਉਹ ਉਹਨਾਂ ਨੂੰ ਹੀ ਲੋੜ ਹੁੰਦੀ ਹੈ ਚਾਉਣ ਦੀ, ਆਪਾਂ ਤਾਂ ਆਪਦੇ ਵਾਸਤੇ ਬਣਾਉਣਾ, ਉਹਨਾਂ ਨੇ ਵੇਚਣੀ ਹੁੰਦੀ ਹੈ ਚੀਜ਼।
ਢਿੱਡ 'ਚ ਹੀ ਜਾਣਾ ਹੈ, ਇੱਥੇ ਮਰਜ਼ੀ ਸੱਟ ਚਲੋ।
ਹਾਂ, ਸਹੀ ਗੱਲ ਆ।
ਬਿਨਾਂ ਬਣਾਈ ਖਾ ਜਾਓ ਸਾਰਾ ਸਮਾਨ, ਅਹੀਂ ਖਾ ਲਓ ਫਿਰ ਤਾਂ ਸਾਰਾ।
ਅੱਛਾ ਤੂੰ ਬਸ।
ਤੇ
ਇਹੀ ਸਮਾਨ ਹੁੰਦਾ ਇੱਕ ਉਹਨਾਂ ਦਾ, ਕਾਲੇ ਕਾਲੇ ਜਿਹੇ ਪਾਏ ਹੁੰਦੇ ਨੇ, ਪਤਾ ਨਹੀਂ ਕੀ ਹੁੰਦੇ ਨੇ, ਗੋਲ ਗੋਲ ਜਿਹੇ ਉਹ।
ਉਹ ਵੀ ਹੁੰਦੇ ਨੇ ਇੱਕ
ਇੱਕ ਮੱਕੀ ਦੇ ਦਾਣੇ ਜਿਹੇ ਹੁੰਦੇ ਆ, ਉਹ ਭੁੱਲ ਗਏ ਆਪਾਂ ਲਿਆਉਣੇ।
ਪਿਓਰ ਪੰਜਾਬੀ ਮੱਕੀ ਦੇ ਦਾਣੇ,
ਸਵੀਟ
ਮੱਕੀ ਕਾਰਨ ਕਹਿੰਦੇ ਹੁੰਦੇ, ਕਾਰਨ ਹੈ।
ਸਵੀਟ ਕੋਰਨ। ਤੇ ਕਹਿੰਦੇ ਹੁੰਦੇ ਇੱਕ ਉਹ ਆਪਣੇ ਸੌਸ ਵਗੈਰਾ ਹੁੰਦੀ ਆ, ਆਪਾਂ ਲੈ ਕੇ ਨਹੀਂ ਆਏ।
ਸਵੀਟ ਕਾਰਨ ਹੀ ਕਰਨਾ।
ਅਸੀਂ ਜਾਣ ਕੇ ਲੈ ਕੇ ਆਏ, ਇਸ ਨੁਕਸਾਨਦਾਇਕ ਆ, ਕੀ ਫਾਇਦਾ ਇੰਨੇ ਸੌਸਾਂ ਦਾ, ਬਿਮਾਰ ਹੀ ਹੋਣਾ ਨਿਆਣਿਆਂ ਨੇ।
ਫਾਲਤੂ ਦਾ ਕੀ ਫਾਇਦਾ।
ਜੋ ਮੈਂ ਲਵਾਂ।
ਇਹ ਲੋਕਾਂ ਨੇ ਕਹਿਣਾ ਬਹਾਨੇ ਲਈ ਜਾਂਦੇ ਨੇ
ਕਰ ਸੈਟਿੰਗ ਕਿੰਨਾ ਟਾਈਮ ਲਾਉਣਾ ਪਊ ਇਹ?
14 ਮਿੰਟ
ਸੌਸਾਂ ਦੇ।
ਕਿੱਥੇ ਲਿਖਿਆ ਹੋਇਆ?
ਲੱਗਦਾ ਇੰਨਾ ਟਾਈਮ।
15 ਮਿੰਟ ਲੱਗਦੇ ਨੇ ਪੀਜ਼ੇ ਤੇ ਸੈੱਟ ਕਰਕੇ ਆਪੇ 15 ਮਿੰਟ ਲੱਗੇ। ਜਗ੍ਹਾ ਤਾਂ ਇੰਨੀ ਹੈ, ਦੋ ਧਾਰ ਲੈਂਦੇ, ਵੱਡਾ ਤਾਂ ਹੈਗਾ ਇਹ ਕਿ 2 ਮਿੰਟ ਟਿਕਦੇ?
ਦੋ ਨਹੀਂ ਟਿਕਦੇ
ਉਹ ਦੋ ਨਹੀਂ ਨਾ ਹੈਗੇ, ਉਹ ਜਿਹੜੇ ਜਿਹਦੇ ਉੱਤੇ ਰੱਖਿਆ
ਸਰਦਾਰ ਸਾਹਿਬ ਜੀ, ਐਡਾ ਵੀ ਵੱਡਾ ਨਹੀਂ ਹੈਗਾ।
ਨਹੀਂ ਹੈਗਾ, ਜਦੋਂ ਉਹ ਟਿਕ ਸਕਦੇ ਨੇ ਇਹ 'ਚ। ਇੱਕ ਆਪਣੇ ਕੋਲ ਵੱਡੀ ਜਾਲੀ ਹੈਗੀ, ਉਹ ਉੱਪਰ ਦੀ ਟਿਕਾ ਦਿਓ ਇਹਦੇ ਘੇਰੇ ਦੇ ਉੱਤੇ, ਉਹ ਰੱਖ ਦਿਓ।
ਉਹ ਮੈਂ ਕੋਈ ਬਣਾਇਆ ਸੀ, ਵਧੀਆ ਨਹੀਂ ਬਣਿਆ ਮੈਨੂੰ ਲੱਗਦਾ, ਪਤਾ ਨਹੀਂ।
ਇੱਕ ਆਹ ਕੱਪ ਦੇਖੋ, ਬਲਜਿੰਦਰ ਨੇ ਗਿਫਟ ਕੀਤਾ ਸੀ ਮੈਨੂੰ ਐਨੀਵਰਸਰੀ ਤੇ।
ਆ ਰਿਹਾ
ਫੋਟੋਆਂ ਲੱਗੀਆਂ ਹੋਈਆਂ ਨੇ ਤੇ ਸਾਡੀਆਂ ਪੁਰਾਣੀਆਂ ਨੇ ਕਾਫੀ ਫੋਟੋਆਂ ਇਹ। ਵਧੀਆ ਕੱਪ ਆ। ਪੀਜ਼ਾ ਆ ਗਿਆ ਬਣ ਕੇ। ਪਹਿਲਾਂ ਵੈਸੇ ਅਸੀਂ ਖਾ ਵੀ ਹਟੇ ਤੇ ਪਹਿਲਾਂ ਪਹਿਲਾਂ ਤਾਂ ਸਾਡਾ ਥੋੜਾ ਮਾਈਕ੍ਰੋਵੇਵ ਹੀ ਨਹੀਂ ਗਰਮ ਹੋਇਆ ਪ੍ਰੋਪਰ।
ਵੇਟ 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 ਵੇਟ,
ਵੇਟ ਕਰ ਲਓ, ਵੇਟ ਕਰ ਲਓ ਆਰਾਮ ਨਾਲ। ਹੁਣ ਪੂਰਾ ਵਧੀਆ ਹੈ। ਮੈਂ ਕਹਿੰਦਾ ਉੱਪਰ ਪਾਉਣ ਵਾਲੀ ਉਹ ਘਟ ਗਈ ਆਪਣੀ, ਹਨਾ? ਪਨੀਰ ਜਾਂ ਕੀ ਕਹਿੰਦੇ ਹੁੰਦੇ ਨੇ ਉਹਨੂੰ?
ਚੀਜ਼ ਥੋੜਾ ਜਿਹਾ ਪਨੀਰ ਵੀ ਲਿਆਉਣਾ ਸੀ ਮੈਂ ਕਹਿੰਦੀ ਕਿ ਨਹੀਂ।
ਹਾਂ, ਚੀਜ਼ ਜੀ ਘਟ ਗਈ ਹੈ ਨਾ। ਹਾਂ, ਚਲੋ ਕੋਈ ਨਹੀਂ।
ਆ ਤਾਂ ਅਸੀਂ ਘਰੇ ਤਿਆਰ ਕਰ ਲਈ ਸੀਗੀ।
ਹਾਂ, ਇਹ ਤਾਂ ਘਰੇ ਹੀ ਸੀਗੇ ਸਾਡੇ ਕੋਲ ਕੁੱਟੀ ਮਿਰਚ।
ਨਹੀਂ ਨਹੀਂ, ਕੁੱਟੀ ਵਿੱਚ ਥੋੜੀ ਉਹ
ਔਰੀਗਨ।
Chilli flakes.
It's a very simple process to make.
ਆ ਦੇਖੋ, ਪੂਰਾ ਵਧੀਆ ਬਣਿਆ ਹੈ, ਚੀਜ਼ ਚੂਜ਼ ਜੀ ਨਾਲ ਆਉਂਦੀ ਹੈ। ਥੋੜੀ ਚੀਜ਼ ਘਟ ਗਈ ਇਹ ਤੇ, ਪਰ ਐਨ ਵਧੀਆ ਪੂਰਾ। ਚੱਕੋ ਵੀ ਜਵਾਨੋ, ਖਿੱਚੋ ਕਰਾ ਕੰਮ ਨੂੰ ਹੁਣ।
ਕਿਹੜਾ ਹੁੰਦਾ ਹੁੰਦਾ?
ਹਾਂ ਵੀ ਟੇਸਟ ਤਾਂ ਦੱਸ ਦੋ ਕਿਹੋ ਜਿਹਾ।
ਜੀ। ਸੌਸ ਲਈ ਮੈਂ ਜੀ।
ਸੌਸ ਚ ਕੁਛ ਨਹੀਂ ਹੈਗਾ ਹੁਣ।
ਕਿਹੋ ਜਿਹਾ ਬਣਿਆ?
ਠੀਕ ਆ।
ਖਾ ਕੇ ਦੇਖਦੇ ਸੌਸ ਨਹੀਂ
ਮੈਨੂੰ ਤਾਂ ਬਾਜ਼ਾਰੋਂ ਨਾਲੋਂ ਵਧੀਆ ਲੱਗਦਾ ਘਰੇ ਬਣਿਆ ਹੋਇਆ ਹੈ, ਕਿਤੇ ਵਧੀਆ ਬਣਦਾ। ਨਾਲੇ ਚੀਜ਼ ਐ ਸਾਰੀ ਤਾਜ਼ੀ ਆ, ਦੇਖੋ ਸਾਹਮਣੇ ਪਤਾ ਲੱਗਦਾ ਵੀ ਆਪਾਂ ਆਪ ਕੱਟ ਕੇ ਪਾਈ ਆ। ਉਹ ਪਤਾ ਨਹੀਂ ਕਰਦੇ ਮਿਰਚਾਂ ਮੁਰਚਾਂ ਕੱਟ ਕੇ ਰੱਖੀਆਂ ਪਈਆਂ ਨੇ ਉਹਨਾਂ ਦੀਆਂ ਸਵੇਰ ਦੀਆਂ ਜਾਂ ਕੱਲ੍ਹ ਦੀਆਂ, ਬਚਿਆ ਬੁਚਿਆ ਸਭ ਖਵਾ ਦਿੰਦੇ ਨੇ ਵਿੱਚ ਹੀ ਉਹ।
ਕੀ
Old is gold.
ਕਹਿ ਰਿਹਾ।
ਬਾਜ਼ਾਰ ਨਾਲੋਂ ਤਾਂ ਕਿਤੇ ਟੇਸਟੀ ਆ, ਹਨਾ?
ਆ ਦੇਖੋ।
ਤੇ ਪਿਆਜ਼ ਉਹ ਤਾਂ ਬਹੁਤ ਘੱਟ ਪਾਈ ਹੁੰਦੀ ਮਿਰਚ ਮੁਰਚ ਉਹਨਾਂ ਨੇ, ਪਿਆਜ਼ ਵੀ ਥੋੜੇ ਹੁੰਦੇ ਆ, ਕੱਲਾ ਚੀਜ਼ ਹੀ ਠੋਕੀ ਹੁੰਦੀ ਆ ਬਸ। ਕੱਲੀ ਚੀਜ਼ ਵੱਧ ਪਾਉਂਦੇ ਆ, ਆਪਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਕੀ ਬਣਾਤਾ, ਜਦ ਕਿ ਆਹ ਕੰਮ ਦੀ ਚੀਜ਼ ਤਾਂ ਬਹੁਤ ਘੱਟ ਪਾਈ ਹੁੰਦੀ ਉਹਨਾਂ ਦੀ।
ਬਾਜ਼ਾਰ ਵਾਲਾ ਜੇ ਲੈਣਾ ਹੋਵੇ ਇੱਕ ਆਉਂਦਾ ਵਾ, ਉਹਨੇ ਪੈਸੇ ਮੰਗਣੇ, ਚਾਰ ਬਣ ਗਏ ਹੁਣ।
ਚਾਰ ਪੰਜ ਬਣ ਗਏ ਆਪਣੇ। ਹਾਂ
ਇੱਧਰ ਮੇਰਾ। ਬਸ ਹੁਣ ਅਸੀਂ ਖਾਵਾਂਗੇ, ਫਿਰ ਥੋੜਾ ਜਿਹਾ ਸਕੂਲ ਦਾ ਕੰਮ ਕਰਾਂਗੇ। ਦੇਖੋ ਟਾਈਮ 9:30 ਹੋ ਗਏ, ਫਿਰ ਅਸੀਂ ਪੈ ਜਾਂਗੇ।
ਹਾਂਜੀ, ਪੀਜ਼ਾ ਪੂਜ਼ਾ ਖਾ ਲਿਆ, ਟਾਈਮ ਹੋ ਗਿਆ 9:30 ਹੋਣ ਵਾਲੇ ਆ ਗਏ, 5 ਮਿੰਟ ਰਹਿ ਗਏ।
ਲਿਆ।
ਤੇ ਹੁਣ 10-15 ਮਿੰਟ ਬਾਹਰ ਨਾ ਗੇੜਾ ਲਾ ਕੇ ਆਉਣੇ ਆ, ਕਿਉਂਕਿ ਹੈਵੀ ਬਹੁਤ ਹੋ ਗਿਆ ਜਾਣਾ ਕੰਮ, ਫਿਰ ਰਾਤ ਨੂੰ ਔਖੇ ਨਾ ਹੋਈਏ ਕਿਤੇ। ਕੀ ਆ ਗਿਆ ਫੋਨ 'ਚ ਹੈਂ?
ਅੱਜ ਮੇਰੀ ਫਰੈਂਡ ਦੇ ਜਿਹੜੀ ਬੇਟੀ ਆ, ਉਹਦਾ ਜਨਮ ਦਿਨ ਸੀਗਾ।
ਅੱਛਾ, ਵਧਾਈਆਂ ਦਿੱਤੀਆਂ ਨੇ।
ਮੈਂ ਸਵੇਰ ਦੀ ਨੇ ਦਿੱਤੀਆਂ ਨਹੀਂ ਹੈਗੀਆਂ, ਮੈਂ ਹੁਣ ਦਿੱਤੀਆਂ। ਮੈਨੂੰ ਕਹਿੰਦੀ ਆ ਗਿਆ ਦਿੱਤਾ, ਮੈਂ ਕਿਹਾ ਆ ਤਾਂ ਗਿਆ ਦਿੱਤਾ। ਉਹ ਰਿਤੂ ਆ ਲਤਾਲੇ ਵਾਲੀ ਸਪੈਸ਼ਲ,
ਅੱਛਾ ਅੱਛਾ, ਚਲੋ ਵਧੀਆ, ਵਧਾਈਆਂ।
ਉਹ ਵੀ ਬਲੌਗ ਦੇਖਦੀ ਆ। ਵੀ ਪਹਿਲਾਂ ਤਾਂ ਸਵੇਰੇ ਫੋਨ ਹੁੰਦਾ ਵਾ ਬੱਚਿਆਂ ਕੋਲੇ, ਕਿਉਂਕਿ ਆਨਲਾਈਨ ਕਲਾਸਾਂ ਲੱਗਦੀਆਂ ਨੇ ਨਾ, ਤੇ ਫਿਰ ਇਹ ਤੋਂ ਬਾਅਦ ਵਿੱਚ ਉਹਨਾਂ ਨੇ ਸਕੂਲ ਦਾ ਕੰਮ ਕਰਨਾ ਹੁੰਦਾ ਜਿਹੜਾ ਮਿਲਦਾ ਉਹਨਾਂ ਨੂੰ, ਟਾਈਮ ਹੀ ਨਹੀਂ ਹੁੰਦਾ, ਫੋਨ ਆਉਂਦਾ ਹੀ ਨਹੀਂ ਹੈਗਾ ਕੋਲ ਸਾਡੇ। ਫੋਨ ਇਸ ਵੇਲੇ ਕੋਲੇ ਆਉਂਦਾ, ਇਸ ਵੇਲੇ ਸੌਣਾ ਹੁੰਦਾ, ਤਾਂ ਮਜਬੂਰੀ ਸੀਗੀ ਭਾਈ, ਗੁੱਸਾ ਨਾ ਕਰੋ।
ਤਾਂ ਪਤਾ ਲੱਗਦਾ ਹਨਾ ਕੁਛ।
ਉਧਰ ਮੁੜਿਆ ਅਸੀਂ ਜੀ ਅੱਜ ਰਾਤ ਨੂੰ ਪੀਜ਼ਾ ਖਾ ਲਿਆ।
ਇੱਧਰ ਨੂੰ ਜਾਣਾ, ਚਲੋ ਚੱਲੀਏ ਫਿਰ।
ਵੈਸੇ ਰਾਤ ਨੂੰ ਪੀਜ਼ਾ ਖਾਣਾ ਨਹੀਂ ਚਾਹੀਦਾ ਹੈਗਾ, ਪਰ ਅੱਜ ਪਤਾ ਨਹੀਂ ਕਿਉਂ ਅਸੀਂ ਰਾਤ ਨੂੰ ਖਾ ਲਿਆ।
ਪੁੱਠੇ ਕੰਮ ਕਰ ਲਿਆ ਅੱਜ।
ਬਾਅਦ ਵਿੱਚ ਸੋਚਿਆ ਵੀ ਰਾਤ ਨੂੰ ਨਹੀਂ ਖਾਣਾ ਚਾਹੀਦਾ ਇਹੋ ਜਿਹਾ ਕੁਛ, ਪਰ ਹੁਣ ਅਸੀਂ ਗੇੜਾ ਲਾ ਕੇ ਆਵਾਂਗੇ, ਅੱਧਾ ਘੰਟਾ ਗੇੜੇ ਕੱਢਾਂਗੇ ਤੇ ਫਿਰ ਜਾ ਕੇ
ਆਈਪੀਐਲ ਖੇਡਣ ਲੱਗਦਾ ਬਈ। ਠੀਕ ਹੈ, ਅੱਜ ਪੂਰੀ।
ਹਜਮ ਕਰਕੇ ਫੇਰ ਸੌਵਾਂਗੇ।
ਸੋਵਾਂਗੇ।
ਹਾਲੇ ਤਾਂ 9:30 ਹੋਏ ਨੇ, 10 ਵਜੇ ਨੂੰ ਪੈ ਜਾਂਗੇ।
ਵੈਸੇ ਰਾਤ ਨੂੰ ਦੁਪਹਿਰੇ ਖਾਣਾ ਚਾਹੀਦਾ, ਆਪਾਂ ਦੁਪਹਿਰੇ ਨਹੀਂ ਖਾਂਦੇ।
ਪਹਿਲਾਂ ਕੋਈ ਹੈ ਹੀ ਨਹੀਂ ਸੀ ਮੂਡ ਅਸਲ 'ਚ ਬਣਾਈ ਸ਼ਾਮ ਨੂੰ।
ਹਾਂ, ਆ ਦੇਖੋ ਸਾਡੇ ਦਰਖਤ ਅੰਬਾਂ ਦੇ, ਆ ਦੇਖੋ ਅੰਬ ਲੱਗੇ, ਦਿਖਾਓ ਨੇੜੇ ਆ ਕੇ। ਆ ਦੇਖੋ ਅੰਬ ਲੱਗੇ ਹੋਏ। ਇਹ ਤਕਰੀਬਨ ਮੈਂ ਕਹਿੰਦੀ ਹਾਂ ਉਹ ਇੱਕ ਆਹ ਦੇ ਅੰਬ ਦਾ ਬੂਟਾ, ਇੱਕ ਇਹਦੇ ਨਾਲ ਉਧਰ ਅੰਬ ਦਾ ਬੂਟਾ।
ਆਹ ਦੇਖੋ ਭਰੇ ਪਏ ਨੇ ਬੂਟੇ ਆ। ਇਹ ਬਹੁਤ ਵੱਡਾ ਸਾਈਜ਼ ਹੋ ਜਾਂਦਾ ਇਹਦਾ ਅੰਬ ਦਾ, ਪੂਰਾ ਪੱਕਾ ਅੰਬ ਹੁੰਦਾ ਹੈ, ਟੇਸਟੀ ਨਾਲੇ ਪੂਰਾ ਇਹ।
ਜਦੋਂ ਇਹ ਅੰਬ ਪੱਕ ਜਾਂਦੇ ਆ ਨਾ ਆਪਦੇ ਆਪ, ਉਹ ਤਾਂ ਬਹੁਤ ਟੇਸਟੀ ਲੱਗਦੇ। ਜਿਹੜੇ ਬਾਜ਼ਾਰ ਵਾਲੇ ਹੁੰਦੇ ਆ ਉਹ ਤਾਂ ਖੁਸ਼ਮ ਨਹੀਂ ਇਹਨਾਂ ਮੂਹਰੇ, ਤੇ ਜਿਹੜੇ ਪੱਕ ਜਾਣੇ ਇੰਨੇ ਟੇਸਟੀ ਲੱਗਦੇ ਆ ਇਹ ਨਾ।
ਮਹੀਨੇ ਕੁ ਤੱਕ ਪੱਕ ਜਾਣਗੇ, ਕਦੇ ਮਾਰਿਓ ਗੇੜਾ, ਜਿਹਨੇ ਮਾਰਨਾ ਖਾ ਕੇ ਦੇਖਿਓ।
ਇਹ ਤਕਰੀਬਨ ਹਰੇਕ ਕੁਆਟਰ ਦੇ ਵਿੱਚ ਅੰਬ ਦਾ ਬੂਟਾ, ਤਕਰੀਬਨ ਹਰੇਕ ਦੇ ਵਿੱਚ ਹੀ।
ਤੇ ਮੈਂ ਕਹਿੰਦਾ ਬਾਜ਼ਾਰੂ ਅੰਬ ਖਾਣੇ ਹੀ ਨਹੀਂ ਹੈਗੇ, ਜੇ ਇੱਥੇ ਵਾਲੇ ਖਾ ਲਏ
ਜਿਹੜੇ ਇਹ ਖਾ ਲਏ ਉਹ ਬਾਜ਼ਾਰੂ ਅੰਬ ਨੂੰ ਸਵਾਦ ਨਹੀਂ ਲੱਗਣੇ, ਕਿਉਂਕਿ ਇਹ ਆਪਣੇ ਆਪ ਨੈਚੁਰਲ,
ਸਾਨੂੰ ਸਵਾਦ ਨਹੀਂ ਲੱਗਦੇ। ਹੁਣ ਆਹ ਪਿੱਛੇ ਜੇ ਲਿਆਏ ਸੀਗੇ ਇਹਨਾਂ ਦੀ ਨਾਨੀ ਜੀ ਹੁਣੀ ਜ਼ਿਆਦਾ ਆਈ ਸੀ ਦਵਾਈ ਲੈਣ, ਮੈਂ ਤਾਂ ਖਾਧਾ ਹੀ ਨਹੀਂ ਹੈਗਾ ਉਦੋਂ ਅੰਬ।
ਕਿਉਂਕਿ ਇਹ ਆਪਣੇ ਆਪ ਪੱਕੇ ਹੁੰਦੇ, ਬਹੁਤ ਟੇਸਟੀ ਹੁੰਦੇ। ਦੇਖੋ ਏਡੇ ਵੱਡੇ ਅੰਬ,
ਨੈਚੁਰਲ ਪੱਕੇ ਹੁੰਦੇ ਹੈਗੇ। ਆਹ ਦੇਖੋ, ਆਹ ਦੇਖੋ ਸਾਈਜ਼ ਦੇਖੋ ਅੰਬ ਦਾ, ਆਹ ਦੇਖੋ।
ਆਹ ਦੇਖੋ ਏਡੇ ਵੱਡੇ।
ਇਹ ਹਲੇ ਬਹੁਤ ਛੋਟਾ ਹਲਕਾ, ਇਹਦਾ ਹਲੇ ਬਹੁਤ ਛੋਟਾ ਸਾਈਜ਼ ਆ, ਇਹ ਹੋਰ ਵੱਡੇ ਹੋਣੇ ਆ ਹਲੇ ਇਹ।
ਉਹ ਸਾਹਮਣੇ ਆਹ ਵਾਲੇ ਸਭ ਤੋਂ ਵੱਡੇ ਹੁੰਦੇ ਨੇ। ਆਹ ਵਾਲੇ ਸਭ ਤੋਂ ਵੱਡੇ ਹੁੰਦੇ ਨੇ।
ਹਾਂ ਹਾਂਜੀ, ਸੈਰ ਕਰਦੇ ਹਾਂ, ਸੌਰਵ ਮਿਲ ਗਿਆ ਸਾਨੂੰ ਰਾਹ 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਐਕਚੁਅਲੀ ਘਰੇ ਆਇਆ ਸੀ ਇਹ, ਹਸਪੀਟਲ ਗਿਆ ਸੀ, ਕਹਿੰਦਾ ਮੈਨੂੰ ਕੁੱਤੇ ਨੇ ਵੱਢ ਲਿਆ। ਘਰੇ ਹੀ ਰੱਖਿਆ ਇਹਨਾਂ ਦੇ ਫਿਰੋਜ਼ਪੁਰ ਕੁੱਤਾ ਉਹ, ਤੇ ਉਹਨੇ ਕਿਤੇ ਮਾੜਾ ਜਿਹਾ ਮੂੰਹ ਲਾਤਾ, ਪਿੱਛੇ ਮੋਟਰਸਾਈਕਲ ਤੇ ਭੱਜੇ ਜਾਂਦੇ ਨੇ, ਤੇ ਕਹਿੰਦਾ ਮੈਨੂੰ ਹੁਣ ਉੱਥੇ ਕੋਈ ਫੀਲ ਹੋਈ ਜਾਂਦਾ।
ਹਾਂਜੀ, ਉਹਨੂੰ ਨਾ ਵੈਕਸੀਨ ਵਗੈਰਾ ਲੱਗੀ, ਉਹਨੂੰ ਵੈਕਸੀਨ ਨਹੀਂ ਲੱਗੀਆਂ। ਉਹ ਘਰੇ ਨਹੀਂ ਰੱਖਿਆ, ਜਿਵੇਂ ਉਹ ਹੈ ਤਾਂ ਅਵਾਰਾ ਹੀ ਟਾਈਪ, ਪਰ ਜਿਵੇਂ ਰੋਟੀ ਰੂਟੀ ਪਾ ਦੀ ਇਸ ਕਰਕੇ ਆਪਣੇ ਕੋਲ ਰਹਿੰਦਾ ਨਾ।
ਅੱਛਾ ਅੱਛਾ, ਨਹੀਂ ਜਿਹੜਾ ਘਰੇ ਸੀ ਮੇਰਾ ਛੋਟਾ ਜਿਹਾ ਉਹੀ ਬੰਨਿਆ ਹੋਇਆ ਸੀ।
ਉਹੀ ਵਾਲਾ ਸੀ, ਅਸੀਂ ਉਹਨੂੰ ਕੱਢਿਆ ਹੈ ਬਾਹਰ, ਉਹਨੂੰ ਬੇਦਖਲ ਕਰਤਾ ਸੀ ਤੇ
ਅੱਛਾ, ਹੁਣ ਬਾਹਰ ਕੱਢਦਾ। ਅੱਛਾ, ਅਖਬਾਰ 'ਚ ਕਢਾਇਆ।
ਫਿਰ ਘਰੇ ਆ ਗਿਆ ਉਹ,
ਅਖਬਾਰ 'ਚ ਨਹੀਂ ਕਢਾਇਆ ਜੇ, ਐਫੀਡੇਵਿਟ ਲਗਾਉਣਾ ਇੱਕ।
ਹਾਂ
ਤੇ ਉਹਨੇ ਕਿਤੇ ਨਾ ਜਾਂਦੇ ਹੋਏ ਮੈਨੂੰ ਮੋਟਰਸਾਈਕਲ ਤੇ ਉਹਨੇ ਫੜ ਲਿਆ ਮੇਰਾ ਪੈਰ, ਤੇ
ਹਾਂ,
ਤਾਂ ਹੀ ਫੜਿਆ ਉਹਨੇ।
ਸਿਰਫ ਪੈਰ ਫੜਿਆ ਸੀ, ਨਿਸ਼ਾਨ ਨਹੀਂ ਲੱਗਾ ਕੋਈ।
ਅੱਛਾ, ਤੈਨੂੰ ਵਹਿਮ ਪੈ ਗਿਆ।
ਤੇ ਪਰ ਮੈਨੂੰ ਡਾਊਟ ਜਿਹਾ ਹੋਈ ਯਾਰ ਸੀ। ਫਿਰ ਮੈਂ ਇੱਕ ਵਾਰੀ ਹਸਪੀਟਲ ਗਿਆ ਤੇ ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਵੀ,
ਉਹ ਕਹਿੰਦੇ ਟੀਕੇ ਟੀਕੇ ਲਾ ਦਿੰਦੇ ਤੇਰੇ।
ਕਹਿੰਦੇ ਟੀਕੇ ਲੱਗਣੇ 5।
ਹਾਂ
ਫਿਰ ਮੈਂ ਕਿਹਾ ਵੀ ਅੱਜ ਰੁਕ ਜਾਓ, give me some time to think.
ਹਾਂ, ਸਹੀ ਗੱਲ ਆ, ਗਰਮੀ ਪਹਿਲਾਂ ਹੀ ਬਹੁਤ ਆ। ਹੈਂ, ਹੋਰ ਬਾਲ ਬੱਚੇ ਠੀਕ ਨੇ?
ਹਾਂਜੀ, ਤੇ ਹਾਂਜੀ, ਗੱਲ ਹੋਈ ਉਹਨਾਂ ਨਾਲ ਹੁਣੇ ਅਲਕਾ ਨਾਲ।
ਗੱਲ ਹੋਈ? ਮੈਂ ਤੈਨੂੰ ਸਲਾਹ ਦਿੱਤੀ ਸੀ ਚਲਾ ਜਾ, ਅੱਜ ਤੂੰ ਚਲਾ ਜਾਣਾ ਸੀ ਵੀ ਤੇਰੀ ਡਿਊਟੀ ਤਾਂ ਨੇੜੇ ਹੀ ਆ ਉੱਥੇ।
ਮੈਂ ਫਿਰ ਗਿਆ ਨਹੀਂ, ਫਿਰ ਮੈਂ ਗਿਆ ਨਹੀਂ। ਮੈਂ ਕਿਹਾ ਉਹਨੇ ਨਾ ਐਤਕੀ ਮੈਂ ਲੈ ਕੇ ਜਾਣੀ ਗੱਡੀ ਉਹਨੂੰ, ਉਹ ਹੈਗਾ ਇੱਕ ਨਾਲ ਮੇਰੇ, ਉਹਨੇ ਜਾਣਾ।
ਹੂੰ, ਅੱਛਾ, ਓਕੇ।
ਤੇ ਨਹੀਂ ਨਹੀਂ, ਇੱਕਾ ਇੱਕਾ ਹੈਗਾ ਉਹ, ਮਰੀਆ ਨੂੰ ਸਿੱਕਾ।
ਕਿਹਨੇ, ਹਰਦੀਪ ਨੇ? ਹੂੰ, ਅੱਛਾ ਅੱਛਾ, Okay okay. ਹਾਂਜੀ, ਸੌਰਵ ਹੁਣ ਜਿੱਥੇ ਖੜਾ ਇਹਦੇ ਪਿੱਛੇ ਨਾ, ਉਹ ਪਿੱਛੇ ਪੂਰਾ ਬੋਰਡ ਲੱਗਾ ਹੋਇਆ ਲਾਈਟ ਵਾਲਾ, ਮਹਾਪ੍ਰਬੰਧਕ ਰੇਲ ਪੁਰਸਕਾਰ ਹੈ। ਇਹਨੂੰ GM award ਮਿਲਿਆ ਸੀਗਾ ਪਿਛਲੇ ਸਾਲ 2022-23 ਦੇ ਵਿੱਚ। ਇੱਥੇ ਦੀ ਫੋਟੋ ਵੀ ਲੱਗੀ ਹੈ, ਥੋੜੀ ਜਿਹੀ ਨਾ ਲਾਈਟ ਕਰਕੇ ਆਉਂਦੀ ਨਹੀਂ ਕਲੀਅਰ, ਹੁਣ ਆ ਜੂਗੀ ਮੈਨੂੰ ਲੱਗਦਾ। ਇਹ ਆਹ ਦੇਖੋ, ਆ ਜਿਹੜੇ ਸਰਦਾਰ ਜੀ ਨੇਗੇ ਰੈੱਡ ਟਰਬਨ ਵਾਲੇ, ਇਹਦੇ ਖੱਬੇ ਹੱਥ ਤੇ ਦੇਖੋ ਜਿੱਥੇ ਕੋਚ ਲਿਖਿਆ ਹੋਇਆ ਤੇ ਬਿਲਕੁਲ ਉੱਪਰ ਸੌਰਵ ਦੀ ਫੋਟੋ ਆ।
ਆ ਗਈ, ਆ ਗਈ।
ਤੇ ਇਹਨੂੰ ਦੁਬਾਰਾ ਫੇਰ ਵਧਾਈਆਂ, ਪਹਿਲਾਂ ਵੀ ਦਿੱਤੀਆਂ ਸੀਗੀਆਂ। ਇਹਨੇ ਮੂੰਹ ਮਿੱਠਾ ਕਰਾਇਆ ਨਹੀਂ ਸੀ ਮੈਨੂੰ ਲੱਗਦਾ।
Thank you so much.
ਮੂੰਹ ਮਿੱਠਾ ਕਰਾਇਆ ਸੀ?
ਮੂੰਹ ਮਿੱਠਾ ਕਰਾਇਆ ਸੀ ਮੈਂ, ਕਰਾਇਆ।
ਕਰਾਇਆ ਸੀ।
ਕਰਾਇਆ ਸੀ, ਕਰਾਇਆ ਸੀ, ਹਾਂ ਸਹੀ ਗੱਲ ਆ। ਚਲੋ।